ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਲੱਗੇ ਜੀ ਅੱਜ ਫੇਰ ਗੇੜਾ ਵੱਢਣ ਜਵੀ ਦਾ। ਬਾ ਲਾਸਟ ਹੀ ਗੇੜਾ ਇਹ ਹੁਣ। ਇਹ ਤੋਂ ਬਾਅਦ ਜੇ ਮਾੜੀ ਮੋਟੀ ਬਾਅਦ ਚ ਵੱਧ ਘੱਟ ਹੋਊਗੀ ਫਿਰ ਸਿੱਟ ਆਉਂਗੇ। ਮੈਂ ਤਾਂ ਫੋਨ ਲੱਗਿਆ ਕਰਨ। ਅੱਜ ਕਰਿਆ ਜੀ ਦੁਬਾਰੇ ਫੇਰ ਦੋ ਮਹੀਨੇ ਬਾਅਦ ਕੰਮ ਸਟਾਰਟ ਰਨਿੰਗ ਦਾ। ਹੁਣ ਥੋੜ੍ਹਾ ਜਿਹਾ ਦਿਨ ਵੀ ਖੁੱਲ੍ਹ ਗਏ, ਨਾਲੇ ਮੌਸਮ ਵੀ ਵਧੀਆ ਆ ਨਾ। ਆਵਾਜ਼ ਸੁਣਿਓ ਪਾਣੀ ਦੀ ਕੁਦਰਤੀ, ਕਿੰਨੀ ਸੋਹਣੀ ਆਵਾਜ਼ ਆਉਂਦੀ ਆ। ਹੁਣ ਨਹਿਰ ਵੀ ਤਕਰੀਬਨ ਨਾ ਘੱਟੇ ਛੱਡੀ ਵੀ ਆ, ਮੈਂ ਕਹਿੰਦਾ ਪੰਜ ਪੰਜ ਛੇ ਛੇ ਫੁੱਟ ਪਾਣੀ ਉਤਰਿਆ ਵਾ। ਹੁਣ ਨਾ ਜ਼ੋਰ ਵੀ ਨਹੀਂ ਹੈਗਾ ਪਾਣੀ ਦਾ। ਚਲੋ ਜੀ ਚਲੋ।
ਲਾਉਣ ਲਾ ਤੂੰ ਇੱਧਰ ਆ ਤੂੰ। ਸਾਰਿਆਂ ਦੇ ਆਉਣ ਚਾਹੀਦੀ।
ਬੇਇੱਜ਼ਤੀ ਕਰਾਈ ਜਾਂਦਾ। ਪਿੱਛੇ ਕੁਆਂਟਲ ਵਜਨ ਖੜਾ ਜੀ, ਤਾਂ ਚੱਲਦੀ ਹੈ ਇਹ। ਫਰਵਰੀ ਦੋ ਹਜ਼ਾਰ ਉੱਨੀ ਵਿੱਚ ਮੇਰੇ ਪਰਿਵਾਰ ਵੱਲੋਂ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਅਖੰਡ ਪਾਠ ਦੀ ਸੇਵਾ ਲਈ ਹੋਈ ਸੀਗੀ। ਉਸ ਦੇ ਸੰਬੰਧ ਵਿੱਚ ਮੈਂ, ਪ੍ਰਧਾਨ ਜੀ ਅਤੇ ਪ੍ਰੀਤਮ ਚਾਚਾ ਗਏ ਸੀਗੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ। ਤਿੰਨੇ ਦਿਨ ਕੀਤੀ ਅਸੀਂ ਲੰਗਰ ਵਿੱਚ ਸੇਵਾ। ਇਹ ਵੀਡੀਓ ਲੈਪਟਾਪ ਵਿੱਚ ਪਿਛਲੀਆਂ ਕੋਈ ਵੀਡੀਓ ਲੱਭਦੇ ਹੋਏ ਲੱਭੀ ਹੈ, ਇਸ ਲਈ ਮੈਂ ਮੈਂ ਕਿਹਾ ਸ਼ੇਅਰ ਕਰ ਲੈਂਦੇ ਹਾਂ ਦੋਸਤਾਂ ਨਾਲ। ਉਸ ਟਾਈਮ ਲੰਗਰ ਹਾਲ ਦੀ ਕਾਰ ਸੇਵਾ ਵੀ ਚੱਲ ਰਹੀ ਸੀਗੀ।
ਬਹੁਤ ਵਧੀਆ ਮੌਸਮ ਚੱਲ ਰਿਹਾ ਇਸ ਵਕਤ। ਹੈ ਤਾਂ ਚਲੋ ਧੁੱਪ ਦੀ ਵੀ ਲੋੜ ਆ, ਪਰ ਫਿਰ ਵੀ ਠੰਡ ਵੀ ਜ਼ਰੂਰੀ ਆ, ਧੁੱਪ ਵੀ ਜ਼ਰੂਰੀ ਆ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਬਖਸ਼ਣ ਲਈ। ਧੰਨਵਾਦ ਜੀ।